ਵਧੀਆ ਜੀ, ਵਧੀਆ।
ਸੋ ਜਿੰਨੀ ਸੰਗਤ ਸਾਡਾ ਇਹ ਦੇਖ ਰਹੀ ਹੈ, ਜਿਵੇਂ ਕਿ YouTube ਵਾਲੇ ਦੇਖ ਰਹੇ ਨੇ, ਮੇਰੇ ਫਰੈਂਡਸ ਦੇਖ ਰਹੇ ਨੇ, ਸਾਰਿਆਂ ਨੂੰ ਛਪਾਰ ਦੇ ਮੇਲੇ ਦੀਆਂ ਬਹੁਤ ਬਹੁਤ ਲੱਖ ਲੱਖ ਵਧਾਈਆਂ।
ਮੈਂ ਇਹ ਵੀਰ ਨੂੰ ਕਿਹਾ ਸੀਗਾ, ਮੈਂ ਕਿਹਾ ਚੱਲ ਇੰਟਰਵਿਊ ਦੇ ਦੇ, ਤੇਰੀ ਇੰਟਰਵਿਊ ਲੈਣੇ ਆ। ਇਹ ਕਹਿੰਦਾ ਮੈਨੂੰ ਪਤਾ ਹੀ ਨਹੀਂ, ਜਿਵੇਂ ਪਹਿਲੀ ਵਾਰੀ ਆਇਆ ਹੁੰਦਾ। ਦੇਖ, ਇਹ ਖੜਾਉਂਦੀ ਆ। ਅਰੇ ਉਹ ਤੂੰ ਬੱਸ। ਸਭ ਤੋਂ ਵੱਡੀ ਕਿਸ਼ਤੀ ਆ ਬਈ ਆਹ ਕਹਿੰਦੇ ਮੇਲੇ 'ਚ, ਇੱਕ ਸੌ ਪੈਂਤੀ ਫੁੱਟ। ਆਪਾਂ ਇੱਥੇ ਲਾਇਆ ਸੀਗਾ ਆਪਣਾ ਮੋਟਰਸਾਈਕਲ ਬਾਈ ਕੋਲੇ। ਬਾਈ ਕਿੰਨਾ ਇਹਦਾ ਕਿਰਾਇਆ ਕਿੰਨਾ ਵਾ? ਤੀਹ ਰੁਪਏ। ਤੇ ਗੱਡੀ ਗੁੱਡੀ ਦਾ ਨਹੀਂ ਹੈਗਾ ਪ੍ਰਬੰਧ ਲਾਉਣ ਦਾ ਜਿੱਧਰ ਕਿਤੇ? ਅੱਛਾ, ਪਿੱਛੇ ਵੀ ਉੱਧਰ ਵੀ ਹੋਊਗਾ ਨਾ ਪਰੇ ਸੜਕ ਤੇ। ਠੀਕ ਆ। ਤੀਹ ਰੁਪਏ ਮੋਟਰਸਾਈਕਲ ਤੇ ਪੰਜਾਹ ਰੁਪਏ ਗੱਡੀ ਤੇ ਲੈਂਦੇ ਨੇ ਬਾਈ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚਿਆ ਪਿੰਡ ਛਪਾਰ। ਤੁਸੀਂ ਜਾਣਦੇ ਹੋ ਛਪਾਰ ਦਾ ਮੇਲਾ ਪੰਜਾਬ ਦਾ ਸਭ ਤੋਂ ਵੱਡਾ ਮੇਲਾ। ਲੇਟ ਹੋ ਗਏ ਆਪਾਂ, ਦਿਨ ਅੱਜ ਪੰਜਵਾਂ, ਪੰਜ ਤਰੀਕ ਦਾ ਮੇਲਾ ਚੱਲਦਾ ਵਾ ਤੇ ਅੱਜ ਨੌਂ ਤਰੀਕ ਹੋ ਗਈ। ਤੇ ਤੁਹਾਨੂੰ ਅੱਗੇ ਦਿਖਾਉਣੇ ਆ ਇੱਥੇ ਮੇਲੇ ਵਿੱਚ ਬੱਚਿਆਂ ਲਈ ਝੂਟੇ, ਖਾਣ ਪੀਣ ਦਾ ਸਮਾਨ ਤੇ ਕਿਹਦੀ ਯਾਦ ਵਿੱਚ ਲੱਗਦਾ, ਕਿਵੇਂ ਹੁੰਦਾ ਪ੍ਰੋਗਰਾਮ, ਕੀ ਸਬੰਧ ਆ, ਕੀ ਇਤਿਹਾਸ ਹੈ ਇਹਦਾ। ਤੇ ਵੀਡੀਓ ਨਾਲ ਬਣੇ ਰਹੋ। ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਜਰੂਰ ਕਰਿਓ, ਲਾਈਕ ਸ਼ੇਅਰ ਕਮੈਂਟ ਜਰੂਰ ਕਰ ਦਿਓ ਤੇ ਵੀਡੀਓ ਵਿੱਚ ਬਣੇ ਰਹੋ। ਆਜੋ ਫਿਰ। ਬੱਚਿਆਂ ਬੁੱਚਿਆਂ ਦਾ ਸਮਾਨ, ਆਈਟਮਾਂ ਪੂਰੀਆਂ ਹੁੰਦੀਆਂ ਨੇ। ਪਤਾ ਨਹੀਂ ਮੇਰੀ ਹੁਣ ਆਵਾਜ਼ ਸੁਣਦੀ ਹੋਊਗੀ ਤੁਹਾਨੂੰ, ਪਤਾ ਹੀ ਨਹੀਂ। ਉਹ ਧੂੰਆਂ ਹੀ ਧੂੰਆਂ ਕੀਤਾ ਪਿਆ ਵਾ। ਬਹੁਤ ਜ਼ਿਆਦਾ ਇਕੱਠ ਆ ਮੇਲਾ ਦਾ। ਲਾਸਟ ਦਿਨ ਅੱਜ, ਲਾਸਟ ਦਿਨ ਲਾਲਾ ਜੀ, ਅਜੇ ਦੋ ਤਿੰਨ ਦਿਨ ਹੋਰ ਚੱਲੂਗਾ। ਤੇ ਆਈਟਮਾਂ ਸਾਰੀਆਂ ਮੰਈਆਂ ਨੇ। ਆਹ ਦੇਖੋ ਫੈਂਸੀ ਚੈਨਾ ਦੀਆਂ, ਇੱਧਰ ਘੜੀਆਂ ਘੁੜੀਆਂ ਵੇਚੀ ਜਾਂਦਾ ਬਾਈ, ਐਨਕਾਂ ਉਨਕਾਂ। ਤੇ ਆਹ ਬੱਚਿਆਂ ਵਾਲਾ ਚੰਡੋਲ ਚੱਲਦਾ ਉੱਪਰ, ਬੱਚਿਆਂ ਵਾਲਾ। ਇੱਧਰ ਵੀ ਚੰਡੋਲ, ਇੱਕ ਉਹ ਆ ਗਿਆ, ਦੋ ਪਿੱਛੇ ਆ ਗਏ, ਚਾਰ ਪੰਜ ਚੰਡੋਲ ਨੇ। ਅੱਗੇ ਚੱਲਦੇ ਆ। ਪਿਛਲੇ ਸਾਲ ਦਾ ਮੇਲੇ ਤੋਂ ਆ ਹੀ ਨਹੀਂ ਹੋਇਆ। ਤੂੰ ਆਇਆ ਸੀ ਮੇਲੇ ਤੇ ਪਹਿਲੀ ਵਾਰ? ਮੈਂ ਨਹੀਂ ਆਇਆ ਪਹਿਲੀ ਵਾਰ, ਆਪਾਂ ਉਦੋਂ ਪਿਛਲੀ ਵਾਰੀ ਗਏ ਸੀ। ਇੱਧਰ ਕੈਂਪ ਵੀ ਲੱਗਾ ਹੈ ਖੂਨਦਾਨ ਕਰਾਉਣਾ, ਖੂਨਦਾਨ, ਜੂਸ ਵੀ ਬਣਾਉਂਦੇ ਨਾਲ। ਅੱਛਾ ਚਲੋ, ਇਹ ਮੁੰਡੇ ਦੀ ਚੋਬਰ ਦੀ ਬਦੌਲਤ ਅੱਜ ਆਪਾਂ ਮੇਲੇ ਤੇ ਆ ਪਾਏ ਆ, ਨਹੀਂ ਆਪਾਂ ਨੂੰ ਕਿਹਨੇ ਲੈ ਕੇ ਆਉਣਾ ਸੀਗਾ। ਇੱਧਰ ਵੀ ਬਾਈ ਮਨੋਰੰਜਨ ਦੇ ਕਾਫੀ ਸਾਧਨ। ਆਹ ਦੇਖੋ, ਆਹ ਬਿੱਲੀ, ਆਹ ਦੇ ਆਹ ਨਿੱਕੀ ਜਿਹੀ ਬਿੱਲੀ ਰੱਖੀ ਆ, ਦੇ ਕਿਹੋ ਜੀ ਆ। ਵਾਓ, ਓਏ ਇੱਧਰ ਇਹ ਕੀ ਕਰਦੀ ਆ ਬਿੱਲੀ ਬਾਈ, ਕਿਵੇਂ ਕੰਮ ਇਹ ਆਈ ਹੋਈ ਆ, ਇਹ ਖੜਾਉਂਦੀ ਆ। ਅਰੇ ਉਹ ਤੂੰ ਬੱਸ।
ਕਿਆ ਬਾਤ ਹੈ ਬਈ, ਨਵੀਆਂ ਨਵੀਆਂ ਖੇਡਾਂ ਚੱਲ ਪਈਆਂ ਦੇਖ ਲਾ। ਹੁਣ ਜਾਨਵਰ ਪੈਸੇ ਕਮਾਉਣ ਦਾ ਸਾਧਨ ਦੇਖੋ ਜਾਨਵਰਾਂ ਰਾਹੀਂ। ਇੱਧਰ ਆ ਵੀ ਕੋਈ ਚੱਲੀ ਜਾਂਦਾ, ਸੌ ਸੌ ਦੇ ਨੋਟ ਪਏ ਨੇ, ਚੱਲੀ ਜਾਂਦਾ ਮਾਹੌਲ। ਉਹ ਪਿੱਛੇ ਛੋਟੀ ਜਿਹੀ ਇੱਕ ਲੇਕ ਬਣਾਈ ਹੋਈ ਆ ਦੇਖੋ, ਛੋਟੀ ਜੀ, ਤੇ ਉਹਦੇ ਵਿੱਚ ਹਾਂ ਮਿੰਨੀ ਸੁਖਨਾ ਲੇਕ, ਉਹਦੇ ਜਵਾਕ ਵਿੱਚ ਬੋਟਿੰਗ ਕਰ ਰਹੇ ਨੇ ਭਾਈ। ਉਧਰ ਹੀ ਦਿਖਾਉਣੇ ਤੁਹਾਨੂੰ ਆਹ ਸਿਸਟਮ ਆ ਜਵਾਕਾਂ ਵਾਲਾ ਇੱਥੇ।
ਵਾਹ ਜੀ ਵਾਹ।
ਆਹ ਦੇਖ ਇੱਧਰ ਲੈ, ਕਿਉਂ ਫਿਰਦੇ ਨੇ ਚੋਬਰ ਰੇੜੀ। ਆਹ ਦੇਖ ਇੱਧਰ
ਪਾਣੀ ਘੱਟ ਹੋਣਗਾ, ਪਾਣੀ ਘੱਟ
ਪਾਣੀ ਘੱਟ ਆ, ਠੀਕ ਆ, ਚਲੋ ਵਧੀਆ ਮਾਹੌਲ ਆ।
ਤਾਂ ਹੀ ਘੁੰਮਦੇ ਨਹੀਂ ਹੈਗੇ।
ਆ ਵੀ ਜਵਾਕਾਂ ਜਵੂਕਾਂ ਵਾਸਤੇ ਜਿਵੇਂ ਕੁੱਦਣ ਕੱਦਣ ਵਾਸਤੇ ਬਣਿਆ ਹੁੰਦਾ, ਆ ਵੀ ਵਧੀਆ।
ਝੂਟਾ, ਇਹ ਝੂਟਾ ਲੈਣਾ,
ਆ ਛੋਟਾ ਚੰਡੋਲ ਆ ਵੀ ਇੱਕ ਵਧੀਆ ਵਾ ਗੱਲਬਾਤ।
ਇਹ ਝੂਟਾ ਲੈਣਾ ਜੀ।
ਇੱਧਰ ਬੋਤੇ ਹੁਣੀ ਵੀ ਖੜੇ ਨੇ ਊਂਟ ਤੇ। ਓਏ ਓਏ ਸ਼ਿੰਗਾਰਿਆ ਕਿਵੇਂ ਆ, ਜਿਵੇਂ ਉਹ ਟਰੱਕਾਂ ਟਰੱਕ ਸ਼ਿੰਗਾਰੇ ਹੁੰਦੇ ਨੇ ਦੇਖ।
ਰੇਗਿਸਤਾਨ ਦਾ ਜਹਾਜ਼।
ਰੇਗਿਸਤਾਨ ਦਾ ਜਹਾਜ਼, ਸਹੀ ਗੱਲ ਆ। ਇਹ ਕਿੰਨੇ ਰੁਪਏ ਲੈਂਦੇ ਨੇ ਬਈ? ਸੌ ਸੌ ਕੁ ਰੁਪਏ ਤਾਂ ਲੈਂਦੇ ਹੋਣਗੇ। ਲੈ ਵੀ ਚੱਲ ਪਿਆ। ਤੇ ਸਾਹਮਣੇ ਵੀ ਮਨੋਰੰਜਨ ਚੱਲ ਰਿਹਾ ਜਵਾਕਾਂ ਦਾ ਬਈ। ਉਹ ਦੇ ਉੱਪਰੋਂ ਇਹ ਇੱਥੋਂ ਦੇਖੋ, ਖੜ ਜਾ, ਆਹ ਸਾਹਮਣੇ ਆਹ ਉਹਦੇ ਇਹ ਕਾਰਾਂ ਕੂਰਾਂ ਜਵਾਕਾਂ ਵਾਸਤੇ ਨੇ। ਆਹ ਸਾਰੇ ਝੂਟੇ ਆਹ ਹੋ ਗਿਆ, ਉਹ ਸਾਹਮਣੇ ਹੋ ਗਏ ਝੂਟੇ ਉਹਦੇ ਜਿੱਥੇ ਉਹ ਊਂਠ ਜਾਂਦਾ, ਉਹ ਵੀ ਜਵਾਕਾਂ ਵਾਸਤੇ। ਤੇ ਇੱਕ ਆਹ ਛੋਟੀ ਜਿਹੀ ਰੇਲ ਗੱਡੀ ਚੱਲਦੀ ਆ, ਇਕੱਲਾ ਹੀ ਬੈਠਾ ਜਵਾਨ ਇੱਕ ਇਹਦੇ ਵਿੱਚ। ਆਹ ਦੇ ਕਿਉਂ। ਤੇ ਆਹ ਵੱਡੇ ਚੰਡੋਲ ਆ ਗਏ ਇੱਧਰ, ਆਹ ਵੱਡੀ ਕਿਸ਼ਤੀ ਆ ਗਈ ਇੱਧਰ ਬਈ। ਆਹ ਸਭ ਤੋਂ ਵੱਡਾ ਚੰਡੋਲ ਆ। ਤੇ ਚੰਡੋਲ ਕਾਫੀ ਆਏ ਨੇ ਐਤਕੀ, ਚਾਰ ਪੰਜ ਚੰਡੋਲ ਤਾਂ ਪਿੱਛੇ ਲੰਘ ਗਏ ਤੇ ਤਿੰਨ ਚਾਰ ਇੱਧਰ ਆ ਗਏ ਬਈ।
ਪਤਾ ਜੀ ਹੋਰ ਕਿਹੜਾ ਆਹ
ਤੇ ਇੱਧਰ ਹਾਂ ਵੱਡਾ ਚੰਡੋਲ ਆ ਵਾ, ਇੱਧਰ ਗੰਨਾ ਗੁੰਨਾ ਦੇ ਨਾਲ ਨਿਸ਼ਾਨੇ ਲਾਈ ਜਾਂਦੇ ਨੇ।
ਰਾਤ ਨੂੰ ਵਿਊ ਦੇਖਣ ਵਾਲਾ ਲਾਈਟਿੰਗ ਦਾ।
ਹਾਂ, ਰਾਤ ਨੂੰ ਮਾਹੌਲ ਲੱਗ ਆ। ਤੇ ਆ ਆ ਗਿਆ ਮੌਤ ਦਾ ਖੂਹ, ਜਿਹਦੇ ਵਿੱਚ ਗੱਡੀਆਂ ਚੱਲਦੀਆਂ ਨੇ।
ਕਹਿੰਦਾ ਮੇਲਾ ਮੇਲਾ ਕਰਦੀ ਰਹੀ, ਮੇਲੇ ਵਾਲੇ ਦਿਨ ਘਰੇ ਰਹੀ ਹੈ।
ਘਰੇ ਰਹੀ, ਹਾਂ ਬਿਲਕੁਲ ਬਿਲਕੁਲ।
ਮੇਲਾ ਮੇਲੀਆਂ ਦਾ, ਯਾਰਾ ਬੇਲੀਆਂ ਦਾ।
ਤੇ ਇੱਧਰ ਮੌਤ ਦਾ ਖੂਹ ਆ ਗਿਆ,
लड़की लड़की चलाएगा।
ਗੱਡੀਆਂ ਚੱਲਦੀਆਂ ਨੇ, ਮੋਟਰਸਾਈਕਲ ਚੱਲਦੇ ਨੇ।
ਲੜਕੀ ਚਲਾਤਾ ਹੈ ਲੜਕੀ।
ਆਹ ਦੇਖੋ ਬਈ, ਆਹ ਚੰਡੋਲ ਵੱਡਾ ਸਭ ਤੋਂ। ਹਾਂ ਆਹ ਦੇਖੋ ਬਈ ਕਿੰਨਾ ਵਧੀਆ ਇੱਥੋਂ ਰਾਤ ਨੂੰ ਪੂਰਾ
ਮਾੜਾ ਜਿਹਾ। जल्दी चला जल्दी।
ਬਹੁਤ ਵਧੀਆ ਰਾਤ ਨੂੰ ਮਾਹੌਲ ਹੁੰਦਾ ਹੈ। ਆਹ ਚੋਬਰ ਆਏ ਨੇ ਆਪਣੇ ਨਾਲ ਪਿੰਡੋਂ, ਹਨੀ ਤੇ ਜੋਤੀ, ਇਹਨਾਂ ਦੀ ਆਵਾਜ਼ ਨਹੀਂ ਸੁਣਦੀ ਹੋਣੀ ਤੁਹਾਨੂੰ।
ਇੱਕ ਉਹ ਆ ਗਿਆ ਮੌਤ ਦਾ ਖੂਹ, ਇੱਕ ਇੱਧਰ ਆ ਗਿਆ ਕੋਈ ਆ ਭੂਤਾਂ ਵਾਲਾ। ਸਭ ਤੋਂ ਵੱਡੀ ਕਿਸ਼ਤੀ ਆ ਬਈ ਆਹ ਕਹਿੰਦੇ ਮੇਲੇ 'ਚ, ਇੱਕ ਸੌ ਪੈਂਤੀ ਫੁੱਟ। ਦੇਖੋ, ਵਾਹ, ਆਹ ਦੇਖੋ, ਆਹ ਚੀਜ਼ ਦੇਖੋ, ਲੈ ਵੀ ਦੇਖੋ, ਲੱਤਾਂ ਉੱਪਰ ਸਿਰ ਥੱਲੇ, ਬਾਜੀ ਪਵਾਤੀ ਬਾਜੀ,
ਖਾਧਾ ਪੀਤਾ ਸਾਰਾ ਬਾਹਰ,
ਖਾਧਾ ਪੀਤਾ ਬਾਹਰ। ਉਹ ਕਈਆਂ ਨੇ ਚਾਂਦੀ ਵੀ ਖਿਲਾਰਨੀ ਆ।
ਥੱਲੇ ਚੋਣ ਨੂੰ ਤਿਆਰ ਖੜੇ ਆ।
ਤੇ ਇੱਧਰ ਆ ਬੀਬੀਆਂ ਦਾ ਸਮਾਨ ਹੋ ਗਿਆ, ਜਿਵੇਂ ਭਾਂਡੇ ਭੁੰਡੇ, ਹੋਰ ਕਾਂਟੇ ਕੂੰਟੇ, ਆ ਬੱਚਿਆਂ ਦੇ ਖਿਡੌਣੇ ਆ ਗਏ,
ਠੰਡ ਪਾ ਕੋਈ ਵਾਲਾ ਪੱਤਾ।
ਆ ਬੱਤਾ। ਤੇ ਆਹ ਪਾਥੀ ਹੁੰਦੀ ਆ ਬਈ ਜਿਹਨੂੰ ਖਜਲਾ ਕਹਿੰਦੇ ਨੇ, ਮੇਨ ਜਿਹੜੀ ਮਠਿਆਈ ਆ ਮੇਲੇ ਦੀ ਆਹ ਵਾਹੋ। ਤੇ ਉਹ ਸਾਹਮਣੇ ਮਾੜੀ ਆ ਗਈ, ਤੁਹਾਨੂੰ ਉੱਧਰ ਵੀ ਦਰਸ਼ਨ ਕਰਵਾਉਣੇ ਆਪਾਂ। ਬਈ ਆਹ ਕਹਿੰਦੇ ਚੋਬਰ ਮੁੰਬਈ ਤੋਂ ਆਏ ਨੇ, ਮੁੰਬਈ ਸੇਲ ਧਮਾਕਾ। ਇਹਦੇ ਅੰਦਰ ਦਾ ਪਤਾ ਨਹੀਂ ਹੁਣ ਕੀ ਆ, ਅੰਦੇ ਅੰਦਰ ਜਿਹੜੇ ਨਹੀਂ ਅੰਦਰੋਂ ਬੰਦੇ ਆਏ ਨੇ ਜਿਹੜੇ ਉਹ ਦੱਸਦੇ ਨੇ, ਕਹਿੰਦੇ ਅੰਦਰ ਸਾਹ ਨਹੀਂ ਆਉਂਦਾ। ਸੇਲ ਲੱਗੀ ਹੈ ਇਹਦੇ ਅੰਦਰ, ਦੇਖੋ ਪੂਰੀ ਵੱਡੇ ਲੈਵਲ ਤੇ ਆ, ਦੇਖ ਕਿਵੇਂ ਵੜ ਰਹੇ ਨੇ ਅੰਦਰ ਨੂੰ। ਤੇ ਆਪਾਂ ਇੱਧਰੋਂ ਹੀ ਮੁੜਦੇ ਆ ਤੇ ਆ ਬਾਈ ਪੀਪਣੀਆਂ ਵੇਚੀ ਜਾਂਦਾ ਆ। ਬੱਚਿਆਂ ਦੇ ਖਿਡੌਣੇ ਜ਼ਿਆਦਾ ਨੇ ਬਈ, ਕਿਉਂਕਿ ਜਵਾਕ ਜਵੂਕ ਜ਼ਿਆਦਾ ਆਉਂਦੇ ਨੇ, ਉਹਨਾਂ ਨੂੰ ਹੁੰਦਾ ਬਸ ਫਿਰ ਖਿਡੌਣੇ ਖਿਡੌਣੇ ਵਾਲੇ ਵੀ ਜ਼ਿਆਦਾ ਹੀ ਆਉਂਦੇ ਨੇ ਵੇਚਣ ਵਾਲੇ। ਤੇ ਹਾਂ, ਉਹ ਜਗ੍ਹਾ ਵੀ ਦਿਖਾਉਂਦੇ ਆਪਾਂ। ਤੇ ਮੈਂ ਤੁਹਾਨੂੰ ਦੱਸਦਾ ਵੀ ਆ ਹੈਪੀ ਬਾਬਾ ਜੀ ਨੇ, ਇਹਨਾਂ ਦੀ ਜਿਹੜੀ ਦੇਖ ਰੇਖ 'ਚ ਇਹਨਾਂ ਦੇ ਅੰਡਰ ਇੱਥੇ ਜਿਹੜਾ ਮੇਲਾ ਵਾ ਇਹ ਕਰਵਾਇਆ ਜਾਂਦਾ, ਮਨਾਇਆ ਜਾਂਦਾ। ਗੁੱਗਾ ਪੀਰ ਦੀ ਯਾਦ ਵਿੱਚ ਇਹ ਹਰ ਸਾਲ ਮੇਲਾ ਹੁੰਦਾ ਵਾ ਸਤੰਬਰ ਵਿੱਚ, ਪੰਜ ਦਿਨ ਤਾਂ ਹੁੰਦਾ ਹੀ ਆ, ਬਾਕੀ ਇਹ ਚੱਲਦਾ ਤਕਰੀਬਨ ਸੱਤ ਅੱਠ ਦਿਨ ਚੱਲਦਾ ਵਾ। ਤੇ ਅੰਦਰ ਭੀੜ ਭੂੜ ਕਾਫੀ ਆ, ਮਿੱਟੀ ਕੱਢਦੇ ਨੇ, ਜਿਵੇਂ ਆਹ ਬੈਠੇ ਨੇ ਨਾ, ਮਿੱਟੀ ਬਾਹਰ ਕੱਢ ਜੋ, ਅੰਦਰ ਵੀ ਮਿੱਟੀ ਕੱਢਦੇ ਨੇ।
ਇੱਕ ਹੋਰ ਮਾਤਾ ਜੀ ਵੱਲੋਂ ਪੰਜਾਹ ਲੱਖ ਦੇ ਬੜੇ ਦਾਨ ਕਰਦੇ ਆ, ਮਹਾਰਾਜ ਚੜ੍ਹਦੀ ਕਲਾ ਰੱਖੇ, ਕਮਾਈਆਂ 'ਚ ਬਰਕਤ ਪਾਵੇ।
ਤੇ ਬਾਕੀ ਪਿੱਛੇ ਦਿਖਾਉਂਦੇ ਆ ਤੁਹਾਨੂੰ ਜਾ ਕੇ ਪਕੌੜੇ। ਤੇ ਇੱਕ ਆਹ ਬਰਫੀ ਹੁੰਦੀ ਆ ਦੇ ਬਈ, ਰੰਗ ਬਰੰਗੀ, ਬਹੁਤ ਸੋਹਣੀ, ਹਰੀ, ਸੰਤਰੀ, ਪੀਲੀ, ਚਿੱਟੀ। ਤੇ ਆਹ ਜੋੜਾ ਹੁੰਦਾ ਬਾਬੇ ਦਾ, ਕਹਿੰਦੇ ਅੰਦਰ ਚੜਦਾ। ਤੇ ਆਹ ਕਣਕ, ਤੇਲ, ਤੇ ਅੰਦਰ ਤੁਸੀਂ ਲੈ ਕੇ ਉੱਥੇ ਮਿੱਟੀ ਕੱਢ ਸਕਦੇ ਹੋ ਤੇ ਨਾਲੇ ਚੜਾ ਸਕਦੇ ਹੋ ਉੱਥੇ ਅੰਦਰ ਜਿੱਥੇ ਤੁਸੀਂ ਮੱਥਾ ਟੇਕਣਾ ਬਈ। ਤੇ ਆਹ ਜਗ੍ਹਾ ਵਾ ਉਹ ਮਾੜੀ ਆ ਜਿੱਥੇ ਮੱਥਾ ਟੇਕਦੇ ਨੇ ਅੰਦਰ। ਤੇ ਆਹ ਕੁੜੀ ਆਪਦੀ ਉਹ ਕਰਤੱਬ ਦਿਖਾਈ ਜਾਂਦੀ ਆ ਬਈ, ਆਹ ਦੇਖੋ।
ਛੋਟੀ ਜੀ ਜਵਾਕੜੀ ਆ, ਕਰਤੱਬ ਦੇਖੋ। ਆਹਾ ਬਈ ਪਿੱਛੋਂ ਗੇਟ ਆ ਮਾੜੀ ਦਾ ਜਿਹੜਾ, ਉੱਧਰ ਲੰਗਰ ਚੱਲਦਾ ਸਾਹਮਣੇ ਸਾਰੇ, ਉਹ ਪਿੱਛੇ ਖੀਰਿਆਂ ਦਾ ਮਾਲ ਪੂੜੀਆਂ ਦਾ ਲੰਗਰ ਚੱਲਦਾ ਹੁੰਦਾ। ਤੇ ਇੱਧਰ ਆਪਣੇ ਪਿੱਛੇ ਤੁਸੀਂ ਇੱਧਰ ਵੀ ਮਿੱਟੀ ਕੱਢ ਸਕਦੇ ਹੋ, ਉੱਧਰ ਜ਼ਿਆਦਾ ਇਕੱਠ ਆ। ਤੇ ਮੇਨ ਗੇਟ ਆ ਜਿਹੜਾ ਉਹ ਅੱਗੇ ਹੀ ਆ। ਤੇ ਇੱਧਰ ਵੀ ਪਿਛਲੀ ਵਾਰੀ ਇੱਧਰ ਜ਼ਿਆਦਾ ਇਕੱਠ ਸੀ, ਐਤਕੀ ਅੱਜ ਘੱਟ ਆ, ਕਿਉਂਕਿ ਅੱਜ ਦਿਨ ਪੰਜਵਾਂ ਦਿਨ ਆ ਮੈਨੂੰ ਲੱਗਦਾ, ਪੰਜਵਾਂ ਦਿਨ ਆ ਵੀ ਅੱਜ ਕਿ ਚੌਥਾ ਦਿਨ ਆ? ਪੰਜ ਛੇ ਸੱਤ ਅੱਠ ਨੌ, ਪੰਜਵਾਂ ਦਿਨ ਆ। ਹਾਂ, ਪੰਜ ਛੇ ਸੱਤ ਅੱਠ ਨੌ, ਅੱਜ ਅੱਠ ਤਰੀਕ ਆ, ਨੌ ਹੋ ਗਈ, ਪੰਜਵਾਂ ਦਿਨ ਆ, ਪੰਜਵਾਂ ਦਿਨ ਆ। ਤੇ ਇੱਧਰ
ਲੰਗਰ ਬਾਬਾ
ਢੋਲ ਢਾਲ ਵਾਲੇ ਇੱਧਰ ਬੈਠੇ ਨਾ, ਡੀਜੇ ਸਿਸਟਮ ਵੀ ਲੱਗਿਆ, ਵਧੀਆ ਸਿਸਟਮ ਆ ਪੂਰਾ, ਪ੍ਰਬੰਧ ਬਹੁਤ ਵਧੀਆ। ਤੇ ਆਹ ਹੈਪੀ ਬਾਬੇ ਵਾਲੀ ਗੱਡੀ ਆ ਖੜੀ ਆ। ਤੇ ਜਿਹੜੇ ਉਹ ਸਿੰਗਰ ਹੁੰਦੇ ਨੇ ਆਪਣੇ ਬਲਕਾਰ ਅਣਖੀਲਾ ਤੇ ਤੁਸੀਂ ਸੁਣਿਆ ਉਹ, ਹਾਂ ਗੁਲਸ਼ਨ ਹੋਣੀ, ਉਹ ਵੀ ਇੱਥੇ ਹੀ ਨੇ ਬਾਈ। ਤੇ ਇੱਧਰ ਬਣਿਆ ਹੋਇਆ ਵਾ ਪ੍ਰਬੰਧ ਵਧੀਆ ਵਾ, ਲੰਗਰ ਪਾਣੀ ਦਾ ਸਾਰਾ ਬਹੁਤ ਵਧੀਆ ਪ੍ਰਬੰਧ ਆ। ਹੁਣ ਆਪਾਂ ਬਾਹਰ ਚੱਲਦੇ ਆ, ਉੱਧਰ ਇਕੱਠ ਬਹੁਤ ਆ। ਮੈਂ ਇਹ ਵੀਰ ਨੂੰ ਕਿਹਾ ਸੀਗਾ, ਮੈਂ ਕਿਹਾ ਚੱਲ ਇੰਟਰਵਿਊ ਦੇ ਦੇ, ਤੇਰੀ ਇੰਟਰਵਿਊ ਲੈਂਦੇ ਆ। ਇਹ ਕਹਿੰਦਾ ਮੈਨੂੰ ਪਤਾ ਹੀ ਨਹੀਂ, ਜਿਵੇਂ ਪਹਿਲੀ ਵਾਰੀ ਆਇਆ ਹੁੰਦਾ ਦੇਖ। ਤੇ ਬਾਕੀ ਆਪਾਂ ਸੰਗਤ ਨੂੰ ਦੱਸਦੇ ਆ ਜਿਹੜੇ ਦੇਖਣ ਵਾਲੇ ਨੇ ਵੀਡੀਓ, ਇਤਿਹਾਸ ਤੁਹਾਨੂੰ ਜਿਹੜਾ ਥੋੜਾ ਜਿਹਾ ਸੰਖੇਪ ਸੀਗਾ ਉਹ ਤੁਹਾਨੂੰ ਮੈਂ ਦੱਸਤਾ। ਕੀ ਹਾਲ ਆ ਵੀਰੇ? ਠੀਕ ਠਾਕ, ਚੜ੍ਹਦੀ ਕਲਾ। ਤੇ ਜਿਹੜਾ ਇਤਿਹਾਸ ਬਾਕੀ ਉਹ ਤੁਹਾਨੂੰ ਮੈਂ ਅੱਗੇ ਜਾ ਕੇ ਦੱਸਦਾ, ਵੀਡੀਓ ਵਿੱਚ ਮੈਂ ਐਡ ਕਰਦਾ ਵੀ ਪੂਰਾ ਇਤਿਹਾਸ ਗੁੱਗੇ ਪੀਰ ਦਾ ਇੱਥੇ ਕੀ ਸੀ ਤੇ ਕੀ ਕਾਹਦੇ ਕਰਕੇ ਮੇਲਾ ਲੱਗਦਾ। ਆਹ ਦੇਖੋ ਡਰਾਉਣੇ ਜਿਹੇ ਮੂੰਹ ਆਪਾਂ ਅੱਗੇ ਲੈ ਕੇ ਜਾਂਦੇ ਹੁੰਦੇ ਸੀ ਜਦੋਂ ਪਹਿਲਾਂ ਮੇਲੇ ਤੇ ਆਉਂਦੇ ਹੁੰਦੇ ਸੀ ਨਾ, ਆਹ ਬੜੇ ਲੈ ਕੇ ਜਾਂਦੇ ਹੁੰਦੇ ਸੀ। ਆਪਾਂ ਤੁਹਾਨੂੰ ਮੇਨ ਗੇਟ ਤੋਂ ਵੀ ਦਰਸ਼ਨ ਕਰਵਾ ਦਿੰਨੇ ਆ ਵੀ ਮੇਨ ਗੇਟ ਤੇ ਕਿਵੇਂ ਆ। ਹੁਣ ਕਈ ਨਾ ਜਿਵੇਂ ਸੰਗਤ ਆਉਂਦੀ ਆ ਇੱਥੇ ਬਾਹਰ ਹੀ ਮਿੱਟੀ ਕੱਢ ਕੇ ਮੁੜੀ ਜਾਂਦੀ ਆ। ਮੈਂ ਤੁਹਾਨੂੰ ਇੱਥੋਂ ਥੋੜਾ ਜਿਹਾ ਸਾਈਡ ਤੇ ਹੋ ਕੇ ਦਿਖਾਉਣਾ, ਅੰਦਰ ਇਕੱਠ ਆਊਗਾ ਮੈਨੂੰ ਲੱਗਦਾ। ਉਹ ਸਾਹਮਣੇ ਗੇਟ ਆ, ਉੱਥੇ ਇਕੱਠ ਆ ਪੂਰਾ, ਉੱਪਰ ਦੀ ਲਾਈਨ ਲੱਗੀ ਆ, ਉਧਰ ਦੀ ਆਉਣਾ ਪੈਣਾ ਵਾ।
ਇਹ ਜਿਹੜਾ ਗੁੱਗਾ ਪੀਰ ਦੀ ਯਾਦ ਵਿੱਚ ਮੇਲਾ ਲੱਗਦਾ, ਇਹਨਾਂ ਦਾ ਮੰਨਣਾ ਇੱਕ ਪਹਿਲਾਂ ਇਤਿਹਾਸ ਆਹ, ਤੁਸੀਂ ਇੱਥੋਂ ਰੋਕ ਕੇ ਜਿਹੜਾ ਇਤਿਹਾਸ ਆ ਮਤਲਬ ਕਿ ਅਸਲੀ ਗੁੱਗਾ ਪੀਰ ਦਾ ਮੰਦਰ ਦਾ ਉਹ ਪੜ੍ਹ ਸਕਦੇ ਹੋ। ਅਤੇ ਇਹ ਕਹਿੰਦੇ ਵੀ ਜਿਹੜੇ ਇਹਨਾਂ ਦਾ ਮੰਨਣਾ ਕਿ ਵੀ ਅਸੀਂ ਇਹ ਸੱਪਾਂ ਦੇ ਜਿਹੜਾ ਜ਼ਹਿਰ ਆ ਉਹ ਨਹੀਂ ਚੜ੍ਹਦਾ, ਉਹਨਾਂ ਤੋਂ ਸੱਪਾਂ ਤੋਂ ਬਚਾਉਂਦਾ। ਤਾਂ ਕਰਕੇ ਇਹਨਾਂ ਦਾ ਲੋਕਾਂ ਦਾ ਵਿਸ਼ਵਾਸ ਆ ਕਿ ਸਾਨੂੰ ਜਿਹੜਾ ਵਾ ਗੁੱਗਾ ਪੀਰ ਸੱਪਾਂ ਤੋਂ ਬਚਾਉਂਦੇ ਨੇ, ਤਾਂ ਕਰਕੇ ਇੱਥੇ ਜਿਹੜਾ ਮੇਲਾ ਹਰ ਸਾਲ ਬਹੁਤ ਭਾਰੀ ਲੱਗਦਾ ਵਾ।
ਕੁਛ ਮੇਲੇ ਦਾ ਪੂਰਾ ਵਿਊ ਇਦਾਂ ਦਿਖਦਾ ਤੁਹਾਨੂੰ, ਫਰੇਮ 'ਚ ਸਾਰਾ ਦਿਖਦਾ ਹੋਊਗਾ। ਤੇ ਅੱਜ ਤੁਸੀਂ ਇਕੱਠ ਦੇਖੋ, ਅੱਜ ਇੱਧਰ ਨੂੰ ਦੇਖ ਲਓ ਚਾਹੇ ਚਾਹੇ ਇੱਧਰ ਨੂੰ ਦੇਖ ਲਓ, ਬੈਠਣਾ। ਤੇ ਬਾਕੀ ਤੁਹਾਨੂੰ ਸਾਰਾ ਇਤਿਹਾਸ ਆਪਾਂ ਦੱਸ ਹੀ ਦਿੱਤਾ ਵਾ, ਆਵਾਜ਼ ਪਤਾ ਨਹੀਂ ਸੁਣਦੀ ਹੋਊਗਾ ਨਹੀਂ ਨਹੀਂ। ਤੇ ਬਾਕੀ ਮੇਰੇ ਹਿਸਾਬ ਨਾਲ ਹੁਣ ਆਪਣਾ ਰਹਿ ਨਹੀਂ ਗਿਆ ਕੋਈ। ਤੇ ਆ ਵੀ ਦਿਖਾਤਾ, ਆਹ ਦੇਖ ਉੱਪਰ ਦੀ ਕਿਵੇਂ ਮਾਰਦਾ, ਦੇਖ ਪੁੱਠਾ ਕਰ ਦਿੰਦਾ ਦੇਖ।
ਲੈ ਆਓ ਦੇਖ, ਉਹ ਦੋ ਜਣੇ ਬੈਠੇ ਨੇ ਸਾਹਮਣੇ। ਉਹ ਬਾਈ ਹੁਣੀ ਆ ਦੇ ਆ ਦੇ ਆ ਜੋ ਲੱਤਾਂ ਉੱਪਰ ਦੇਖ, ਹੈਗਾ ਨਾ ਕਮਾਲ। ਆ ਦੇ ਉਹ ਹਥੌੜਾ ਵਾ ਜਿਹੜਾ, ਦੋ ਤਿੰਨ ਜਣੇ ਬੈਠੇ ਨੇ ਇਹਦੇ ਵਿੱਚ। ਇੱਧਰ ਆ ਭੈਣੀ ਸਾਹਿਬ ਵਾਲੀ ਕੁਲਫੀ ਵੀ ਬਾਈ ਚੱਲੀ ਜਾਂਦੀ ਆ। ਇੱਕ ਜਾਣਕਾਰੀ ਆਪਾਂ ਹੋਰ ਦੇਣੀ ਸੀ ਤੁਹਾਨੂੰ। ਕੱਲ ਪਤਾ ਨਹੀਂ ਪਰਸੋਂ ਬਈ ਇੱਕ ਕਿਸ਼ਤੀ ਦਾ ਪਤਾ ਨਹੀਂ ਕੁਛ ਖੁੱਲ ਗਿਆ ਸੀਗਾ, ਪਤਾ ਨਹੀਂ ਆਹੀ ਆ, ਆਹ ਖੜੀ ਆ ਜਿਹੜੀ ਆ ਦੇ, ਤੇ ਪਤਾ ਨਹੀਂ ਇਹੀ ਆ ਪਤਾ ਨਹੀਂ ਹੋਰ ਆ ਬਈ, ਕਿਹੜੀ ਸੀਗੀ ਪਤਾ ਨਹੀਂ ਹੈਗੀ।
ਗੰਨੇ ਦਾ ਜੂਸ ਬਿਨਾਂ ਬਰਫ਼ ਤੋਂ ਠੰਡਾ ਠੰਡਾ, ਤੀਹ ਰੁਪਏ ਗਲਾਸ, ਤੀਹ ਰੁਪਏ ਗਲਾਸ, ਤੀਹ ਰੁਪਏ ਗਲਾਸ, ਤੀਹ ਰੁਪਏ ਗਲਾਸ।
ਮੈਂ ਨਾ ਪਿਛਲੀ ਵਾਰੀ ਇੱਥੋਂ ਕੱਪ ਲੈ ਕੇ ਗਿਆ ਸੀ, ਅੱਗੇ ਬਣੀ ਹੋਈ ਆ ਉਧਰ ਇੱਕ ਕੱਪਾਂ ਵਾਲੀ ਹੋਰ ਸ਼ਾਪ ਆ, ਬਹੁਤ ਸੋਹਣੇ ਸੋਹਣੇ ਕੱਪ ਨੇ, ਕੱਪ ਵੀ ਨੇ ਹੋਰ ਡਿਜ਼ਾਈਨ ਡਿਜ਼ੂਨ, ਗਲਾਸ ਗਲੂਸ ਵੀ, ਟਰੇਆਂ ਟਰੂਆਂ ਘਰੇ ਹਨਾ ਯੂਜ਼ ਕਰਨ ਲਈ, ਛੋਟੇ ਵੱਡੇ ਕੱਪ, ਤੇ ਭਾਅ ਸਿਰ ਹੀ ਮਿਲ ਜਾਂਦਾ ਇੱਥੋਂ, ਕੋਈ ਬਾਹਲਾ ਮਹਿੰਗਾ ਸੌਦਾ ਨਹੀਂ ਹੁੰਦਾ। ਇੱਧਰ ਬਈ ਖਾਲਸਾ ਜੀ ਦਹੀਂ ਭੱਲੇ ਵੀ ਚੱਲ ਰਹੇ ਨੇ ਸਿੰਘਾਂ ਦੇ, ਨਿਹੰਗ ਸਿੰਘ ਬੈਠੇ ਨੇ। ਇਹ ਦੇਖੋ ਵੀ ਕਿਹੜੀ ਚੀਜ਼ ਨਹੀਂ ਹੈਗੀ ਮੇਲੇ 'ਚ। ਕੋਈ ਨਿੰਬੂ ਪਾਣੀ ਵੇਚੀ ਜਾਂਦਾ, ਕੋਈ ਆਹ ਸਟਿੱਕਰ ਜਿਹਾ ਫੋਨ ਕਵਰ ਵੇਚੀ ਜਾਂਦਾ, ਗਾਰਡ ਵੇਚੀ ਜਾਂਦਾ, ਕੋਈ ਕਰਤੱਬ ਦਿਖਾਈ ਜਾਂਦਾ। ਦੇਖੋ ਆਹ
ਤਾਂ ਲਾਉਂਦੀਆਂ ਨੇ ਇਹ।
ਲਓ ਵੀ ਗੁਰੂ ਕੀਆਂ ਫੌਜਾਂ ਵੀ ਪਹੁੰਚ ਚੁੱਕੀਆਂ ਨੇ। ਮੇਲਾ ਛਪਾਰ ਅਸਟੀਮ ਮੇਲਾ ਦਾ ਵੱਢ ਕੇ ਬਣਾਈ ਗਈ ਆ। ਘਰਾਂ 'ਚ ਜਿਹੜੇ ਆਪਾਂ ਹੋਮ ਡੈਕਰ ਨਹੀਂ ਜਿਵੇਂ ਰੱਖਦੇ ਹੁੰਦੇ, ਸਜਾਵਟ ਸਜੂਵਟ ਵਾਲਾ ਸਮਾਨ ਹੁੰਦਾ, ਆ ਦੇਖ ਬਹੁਤ ਸੋਹਣਾ ਪਿਆ ਵਾ। ਬਾਈ ਕੀ ਪ੍ਰਾਈਸ ਹੁੰਦਾ ਯਾਰ ਇਹਨਾਂ ਦਾ? ਇਹਨਾਂ ਦਾ ਆਹ ਆਹ ਚੀਜ਼ ਦਾ ਸਾਢੇ ਛੇ ਸੌ ਦਾ ਜੋੜਾ। ਅੱਛਾ ਇੱਕ। ਹੂੰ। ਹਾਂਜੀ, ਆਪਾਂ ਨੂੰ ਇੱਥੇ ਮਿਲੇ ਨੇ ਬਾਬਾ ਜੀ, ਤੇ ਇਹਨਾਂ ਤੋਂ ਆਪਾਂ ਕੁਝ ਜਾਣਕਾਰੀ ਲੈਣੇ ਆ ਮੇਲੇ ਬਾਰੇ। ਸਤਿ ਸ਼੍ਰੀ ਅਕਾਲ ਜੀ।
ਹਾਂਜੀ ਜੀ, ਨਮਸਕਾਰ ਜੀ, ਸਤਿ ਸ਼੍ਰੀ ਅਕਾਲ ਜੀ। ਹੋ ਠੀਕ ਠਾਕ ਵੀਰੇ? ਸੋ ਜਿੰਨੀ ਸੰਗਤ ਸਾਡਾ ਇਹ ਦੇਖ ਰਹੀ ਹੈ, ਜਿੰਨੇ ਕਿ YouTube ਵਾਲੇ ਦੇਖ ਰਹੇ ਨੇ, ਮੇਰੇ ਫਰੈਂਡਸ ਦੇਖ ਰਹੇ ਨੇ, ਸਾਰਿਆਂ ਨੂੰ ਛਪਾਰ ਦੇ ਮੇਲੇ ਦੀਆਂ ਬਹੁਤ ਬਹੁਤ ਲੱਖ ਲੱਖ ਵਧਾਈਆਂ।
ਹਾਂਜੀ ਵਧੀਆ ਜੀ ਵਧੀਆ।
ਤੇ ਬੱਚਿਆਂ ਵਾਲੇ ਦੇ ਬੱਚੇ ਰਾਜੀ ਰਹਿਣ, ਜਿਹਨਾਂ ਕੋ ਆਪਣਾ ਮੰਗ ਕੇ ਟਾਈਮ ਪਾਸ ਕਰਦੇ ਆ। ਸੋ ਜਿੱਥੇ ਜਿੱਥੇ ਦੇਸ਼ ਵਿਦੇਸ਼ ਵਿੱਚ ਸਾਨੂੰ ਦੇਖਣ ਦੇ, ਪਰਮਾਤਮਾ ਲੰਮੀਆਂ ਉਮਰਾਂ ਕਰੇ, ਸੁੱਖ ਚੈਨ ਬਖਸ਼ੇ, ਪਰਮਾਤਮਾ ਕਮਾਈਆਂ 'ਚ ਬਰਕਤਾਂ ਪਾਵੇ। ਓਕੇ ਜੀ, thank you.
ਮੇਲੇ ਤੇ ਬਈ ਗੇੜਾ ਕੱਢਿਆ ਅਸੀਂ, ਤੇ ਮੇਲੇ ਤੇ ਕੁਝ ਹੈ ਨਹੀਂ ਸੀਗਾ ਇੰਨਾ, ਇਕੱਠ ਹੀ ਆ। ਤੁਹਾਨੂੰ ਇਤਿਹਾਸ ਵੀ ਦੱਸਤਾ ਸੀਗਾ ਸਾਰਾ ਆਪਾਂ, ਤੇ ਇਕੱਠ ਜ਼ਿਆਦਾ ਵਾ, ਤੇ ਕਿਉਂਕਿ ਦਿਨ ਅੱਜ ਆਖਰੀ ਆਖਰੀ ਦਿਨ ਆ ਨਾ, ਮੈਨੂੰ ਲੱਗਦਾ ਇੱਕ ਅੱਧਾ ਦਿਨ ਹੋਰ ਹੋਊਗਾ, ਇੱਕ ਅੱਧਾ ਦਿਨ ਹੋਰ ਆ। ਤੇ ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ ਕਮੈਂਟਾਂ ਵਿੱਚ।